ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਪਹਿਲਾਂ ਵੀ ਲੈ ਕੇ ਆਏ ਸੀ, ਦੁਬਾਰਾ ਰਿਪੀਟ ਤੇ ਨੇਗੇ। ਬਹੁਤ ਵਧੀਆ ਰਿਸਪੌਂਸ ਰਿਹਾ ਪਹਿਲਾਂ ਵੀ ਤੇ ਪ੍ਰਾਈਸ ਵੀ ਇਹਦਾ ਠੀਕ ਹੈ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਕੋਰਡ ਸੈੱਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਰਡ ਸੈੱਟ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਲੈਣਾ ਚਾਹੁੰਦੇ ਹੋਗੇ, ਸੂਟ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸੂਟ ਵੀ ਸਿਲਾਈ ਕਰਾ ਸਕਦੇ ਹੋਗੇ। ਲਓ ਜੀ, ਸੂਟ ਤੁਸੀਂ ਦੇਖ ਸਕਦੇ ਹੋਗੇ ਅੱਜ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਪਹਿਲਾਂ ਵੀ ਆਪਾਂ ਲੈ ਕੇ ਆਏ ਸੀਗੇ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਇਹ ਸੂਟਾਂ ਦਾ। ਦੇਖੋ ਤੁਸੀਂ, ਇਸ ਤਰ੍ਹਾਂ ਤੁਹਾਨੂੰ ਸਾਰੇ ਪ੍ਰੋਪਰ ਪ੍ਰਿੰਟ ਵਗੈਰਾ ਦਿਖੂਗਾ ਤੇ ਬਿਲਕੁਲ ਸਹੀ ਆਉਣਗੇ ਇਸ ਤਰ੍ਹਾਂ। ਦੇਖੋ, ਠੀਕ ਹੈ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਇਹ ਜਿਹੜੇ ਸੂਟ ਨੇਗੇ ਸਪੈਸ਼ਲ ਆਪਾਂ ਕੋਰਡ ਸੈੱਟ ਲਈ ਲੈ ਕੇ ਆਏ ਸੀਗੇ ਪਹਿਲਾਂ ਤੇ ਭੈਣਾਂ ਨੇ ਪਰ ਹਨਾ ਵੀ ਇਹ ਸੂਟ ਸਟਿਚ ਕਰਵਾਏ ਨੇਗੇ। ਜੇ ਤੁਸੀਂ ਵੀ ਸੂਟ ਸਿਲਾਈ ਕਰਾਉਣਾ ਚਾਹੁੰਦੇ ਹੋ, ਬਹੁਤ ਜ਼ਿਆਦਾ ਸੋਹਣੇ ਇਦਾਂ ਦੇ ਪ੍ਰਿੰਟ ਦੇ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਬਣਦੇ ਨੇਗੇ। ਜਿਹੜੀ ਕਾਟਨ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਪ੍ਰਾਈਸ ਰਹੂਗਾ 1200, ਵਿਦ ਸ਼ਿਪਿੰਗ ਰਹੂਗਾ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਇਹਨਾਂ ਨੂੰ ਤੁਸੀਂ ਡਿਜ਼ਾਈਨ ਕਰਕੇ ਨਾ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਸਿਲਾਈ ਕਰਾ ਸਕਦੇ ਹੋ। ਇਹਦੇ ਕਲਰ ਆਪਾਂ ਦਿਖਾ ਦਿੰਨੇ ਆ ਵੀ ਕਿਹੜੇ ਕਲਰ ਆਏ ਨੇਗੇ। ਪਹਿਲਾ ਸੂਟ ਇਹ ਵਾਲਾ ਸੀਗਾ ਤੇ ਦੂਜਾ ਹੈਗਾ ਗਾ ਬਲੈਕ। ਬਹੁਤ ਵਧੀਆ ਰਿਸਪੌਂਸ ਰਿਹਾ। ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ ਸੂਟ ਇਹਦੇ ਨਾਲ ਦੇ। ਆਹ ਵਾਲਾ ਵੀ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ। ਜਿਹੜੀਆਂ ਭੈਣਾਂ ਠੀਕ ਪ੍ਰਾਈਸ ਦੇ ਵਿੱਚ ਸੂਟ ਲੈਣਾ ਚਾਹੁੰਦੀਆਂ ਨੇ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ ਇਸ ਤਰ੍ਹਾਂ। ਲਓ ਜੀ। ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋਗੇ। ਲਓ ਜੀ, ਕਲਰ ਤੁਸੀਂ ਦੇਖੋ, ਸਾਰੇ ਹੀ ਸੋਹਣੇ ਨੇਗੇ। ਇਹਨਾਂ ਨਾਲ ਜਿਹੜਾ ਦੁਪੱਟਾ ਹੈਗਾ ਇੱਕ ਬੇਸ ਦਾ ਚੱਲੂਗਾ। ਨੈਕਸਟ ਹੈਗਾ ਰਸਟ ਦੇ ਵਿੱਚ। ਡਰੈਸਿਸ ਵਗੈਰਾ ਬਣਵਾਉਣੀਆਂ ਨੇਗੀਆਂ, ਕੋਰਡ ਸੈੱਟ ਵਗੈਰਾ ਬਣਾਉਣੇ ਨੇਗੇ, ਤੁਸੀਂ ਆਪਣੇ ਕੋਲੋਂ ਵੀ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ ਇਸ ਤਰ੍ਹਾਂ। ਦੇਖੋ ਜੀ, ਫਿਰ ਨੈਕਸਟ ਪ੍ਰਿੰਟ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਰਹੂਗਾ ਜੀ ਆਲ ਓਵਰ। ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਗ੍ਰੀਨ ਸ਼ੇਡ ਦੇ ਵਿੱਚ ਹੈਗਾ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈਗਾ।
ਜਿੱਦਾਂ ਕਿ ਕਫਾ ਵਗੈਰਾ ਵਾਲੀਆਂ ਬਾਹਾਂ ਲਗਾ ਕੇ ਤੁਸੀਂ ਇਹਨਾਂ ਨੂੰ ਸਟਿਚ ਕਰਵਾਇਓ, ਤੁਸੀਂ ਸਟਿਚਿੰਗ ਦੇਖਿਓ। ਇਹੀ ਸੂਟ ਨੇਗੇ ਜਿਹੜੇ, ਕਿਉਂਕਿ ਕਾਟਨ ਬਹੁਤ ਜ਼ਿਆਦਾ ਸੋਹਣੀ ਹੈਗੀ, ਇਹਨਾਂ ਨੂੰ ਐਵੇਂ ਡਿਜ਼ਾਈਨ ਕਰਕੇ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਣਗੇ। ਨੈਕਸਟ ਇਹਦੇ ਵਿੱਚ ਆ ਜਾਊਗਾ ਪੀਚ ਸ਼ੇਡ ਆ ਜਾਊਗਾ ਇਸ ਤਰ੍ਹਾਂ, ਦੇਖੋ ਜੀ। ਵੀਡੀਓ ਧਿਆਨ ਨਾਲ ਸੁਣਿਆ ਕਰੋ, ਜਿਹੜੀ ਵੀਡੀਓ ਦੇ ਵਿੱਚ ਹੀ ਪ੍ਰਾਈਸ ਦੱਸਿਆ ਹੁੰਦਾ ਹਰ ਇੱਕ ਵੀਡੀਓ ਦੇ ਵਿੱਚ। 1200 ਪ੍ਰਾਈਸ ਅੱਜ ਵਾਲੇ ਸਾਰੇ ਸੂਟਾਂ ਦਾ। ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ। ਨੈਕਸਟ ਆ ਜਾਊਗਾ ਮੈਚਿੰਗ, ਇਸ ਤਰ੍ਹਾਂ ਪ੍ਰਿੰਟ ਡਿਜ਼ਾਈਨ ਹੈ। ਲਓ ਜੀ, ਤੇ ਬਾਟਮ ਇਹਦੀ ਰਹੂਗੀ ਮੈਚਿੰਗ ਬਾਟਮ ਰਹੂਗੀ ਇਸ ਤਰ੍ਹਾਂ, ਇੱਦਾਂ ਇਹ ਵਾਲੀ ਬਾਟਮ ਹੈ ਇਹਦੇ ਨਾਲ। ਫਿਰ ਇਹਦਾ ਅਗਲਾ ਕਲਰ ਆ ਜਾਊਗਾ ਫਰੋਜ਼ੀ ਸ਼ੇਡ ਆ ਜਾਊਗਾ, ਇਹ ਵੀ ਰਹੂਗਾ ਮੈਚਿੰਗ ਸੂਟ ਰਹੂਗਾ, ਬਿਲਕੁਲ ਲਾਈਟ weight stuff ਹੈਗਾ। ਇਹ ਵਾਲਾ ਸ਼ੇਡ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਇਸ ਤਰ੍ਹਾਂ ਦੀ ਬਾਟਮ ਰਹੂਗੀ। ਦੁਪੱਟੇ ਵਗੈਰਾ ਨੇ ਤੁਸੀਂ ਹਾਫ ਪਿਓਰ ਦੇ ਰੱਖ ਸਕਦੇ ਹੋਗੇ, ਕੋਟੇ ਦੇ ਰੱਖ ਸਕਦੇ ਹੋ ਇਹਨਾਂ ਨਾਲ। ਇਸ ਤਰ੍ਹਾਂ ਸੂਟ ਨੇਗੇ ਜਿਹੜੇ ਇਹ ਬਹੁਤ ਜ਼ਿਆਦਾ ਸੋਹਣੇ, ਮਤਲਬ ਬਹੁਤ ਜ਼ਿਆਦਾ ਸੋਹਣੇ ਬਣਨਗੇ। ਇਸ ਤਰ੍ਹਾਂ ਨਾ ਤੁਸੀਂ ਕਫਾ ਵਗੈਰਾ ਵਾਲੀਆਂ ਬਾਹਾਂ ਕਰਵਾ ਕੇ ਸਟਿਚ ਕਰਵਾ ਸਕਦੇ ਹੋਗੇ, ਜਾਂ ਫਿਰ ਹੈ ਨਾ ਡਿਜ਼ਾਈਨ ਵਗੈਰਾ ਹੋ ਜਾਊਗਾ, ਕੋਈ ਵੀ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਸਕਦਾ ਹੈਗਾ। ਤੇ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹਦੇ ਨਾਲ ਦੇ ਕਾਫੀ ਭੈਣਾਂ ਹੈ ਨਾ, ਇਹਦੇ ਨਾਲ ਦੇ ਕਾਫੀ ਭੈਣਾਂ ਨਾ ਸੂਟ ਨੇਗੇ ਕਹਿ ਰਹੀਆਂ ਨੇ ਵੀ ਸਾਨੂੰ ਚਾਹੀਦੇ ਨੇ, ਪਰ ਇਹਦੇ ਵਿੱਚ ਸੇਮ ਕਲਰ ਨਹੀਂ ਹੈਗਾ, ਹੋਰ ਕਲਰ ਤੇ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋਗੇ। ਇਹ ਸੂਟ ਦਾ ਪ੍ਰਾਈਸ ਹੈਗਾ ਗਾ ਸਿਰਫ 4500 ਰੁਪਏ ਹੈਗਾ, ਪਲੱਸ ਤੁਹਾਨੂੰ ਇਸ ਤਰ੍ਹਾਂ ਦੁਪੱਟਾ ਮਿਲੂਗਾ ਤੇ ਲੈਸ ਲਗਾ ਕੇ ਦੇਵਾਂਗੇ। ਮੈਂ ਨਹੀਂ ਲੈਸ ਲਗਵਾਈ ਹੈਗੀ ਕੋਈ ਵੀ ਦੁਪੱਟੇ ਤੇ, ਹੈ ਨਾ। ਤੇ ਇਦਾਂ ਤੁਹਾਨੂੰ ਟਾਈ ਐਂਡ ਡਾਈ ਮਿਲੂਗਾ ਸਾਰਾ ਦੁਪੱਟਾ। ਅਤੇ ਇਸ ਤਰ੍ਹਾਂ ਦੇਖੋ, ਇਹ ਨੈਕ ਤੇ ਵਰਕ ਕੀਤਾ ਹੋਇਆ ਹੈਗਾ, ਬਾਹਾਂ ਤੇ ਕੀਤਾ ਹੋਇਆ ਹੈਗਾ ਤੇ ਪਲੱਸ ਘੇਰੇ ਤੇ, ਹੈ ਨਾ, ਚਾਕਾਂ ਤੇ ਆ ਜਾਊਗਾ ਤੇ ਪਲੱਸ ਬਾਟਮ ਤੇ ਵੀ ਵਰਕ ਆ ਜਾਊਗਾ। ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਤੇ 4500 ਇਹਦਾ ਪ੍ਰਾਈਸ ਹੈਗਾ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਪਿਕਚਰਸ ਸ਼ੇਅਰ ਕਰਵਾ ਲਿਓ। ਪ੍ਰਾਈਸ ਹੈਗਾ ਜਿਹੜਾ ਮੈਂ ਤੁਹਾਨੂੰ ਨਾਲ ਹੁੰਦੇ ਦੱਸ ਚੁੱਕੀ ਹੈਗੀ।
ਵੀ ਇੱਥੇ ਤੱਕ ਇਹ ਸੂਟ ਹੈਗਾ ਜਿਹੜਾ ਰੈਡੀ ਹੋਊਗਾ, ਵਿਦਆਊਟ ਸਟਿਚਿੰਗ ਹੋਊਗਾ। ਕੋਈ ਇਹਦੇ ਵਿੱਚ ਸਟਿਚਿੰਗ ਇਨਕਲੂਡ ਨਹੀਂ ਹੈਗੀ ਵਿੱਚ, ਵਿਦਆਊਟ ਸਟਿਚਿੰਗ ਹੋਊਗਾ। ਜੇ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ, ਉਹਦੇ ਐਕਸਟਰਾ ਚਾਰਜਿਸ ਹੋਣਗੇ ਤੇ ਸੇਮ ਕਲਰ ਨਹੀਂ ਮਿਲਣਾ ਹੈਗਾ ਤੁਹਾਨੂੰ ਇਹਦੇ ਨਾਲ ਦਾ, ਤੁਹਾਨੂੰ ਹੋਰ ਕਲਰ ਦੇ ਰੈਡੀ ਕਰਵਾਉਣਾ ਪਊਗਾ। ਗ੍ਰੀਨ ਕਲਰ ਦੇ ਵਿੱਚ ਰੈਡੀ ਹੋ ਜਾਊਗਾ ਤੇ ਕਾਫੀ ਸਾਰੇ ਹੋਰ ਕਲਰ ਹੈਗੇ ਨੇਗੇ, ਉਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਇਦਾਂ ਦਾ ਡਿਜ਼ਾਈਨ ਹੈ ਜਿਹੜਾ ਇਹ ਪੈ ਜਾਊਗਾ, ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਇੱਕ ਥ੍ਰੈਡ ਨਾਲ ਆਪਾਂ ਇਹ ਹੈਗਾ ਜਿਹੜਾ ਰੈਡੀ ਕੀਤਾ ਹੈਗਾ ਤੇ ਪਲੱਸ ਇਹਦੇ ਨਾਲ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਰੱਖਿਆ। ਤੁਸੀਂ ਵੀ ਫੁੱਲ ਪਿਓਰ ਲਗਾ ਸਕਦੇ ਹੋ। ਜੇ ਤੁਸੀਂ ਮਤਲਬ ਘੱਟ ਪੈਸੇ ਲਗਾਉਣੇ ਨੇਗੇ ਤਾਂ ਤੁਸੀਂ ਸੈਮੀ ਦੁਪੱਟਾ ਲਗਾ ਸਕਦੇ ਹੋਗੇ, ਸੈਮੀ ਔਰਗੈਂਜ਼ਾ ਲਗਾ ਲਓ, ਚਨੌਨ ਲਗਾ ਲਓ, ਕੋਈ ਵੀ ਲਗਾ ਲਓ, ਹਨਾ। ਫਿਰ ਥੋੜਾ ਜਿਹਾ ਮਤਲਬ ਹੈਗਾ ਜਿਹੜਾ 4-500 ਰੁਪਏ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਘੱਟ ਜਾਊਗਾ। ਜੇ ਤੁਸੀਂ ਮਤਲਬ ਇਦਾਂ ਹੀ ਫੁੱਲ ਪਿਓਰ ਦੁਪੱਟੇ ਦੇ ਵਿੱਚ ਲਓਗੇ ਤਾਂ ਇਹਦਾ ਪ੍ਰਾਈਸ ਰਹੂਗਾ 4500 ਤੇ ਵਿਦਆਊਟ ਸਟਿਚਿੰਗ। ਜੇ ਤੁਸੀਂ ਸਿਲਾਈ ਕਰਾਓਗੇ, ਉਹਦੇ ਐਕਸਟਰਾ ਚਾਰਜਿਸ ਹੋਣਗੇ। ਬਹੁਤ ਸਾਰੇ ਸੂਟ ਨੇਗੇ ਇਹਦੇ ਨਾਲ ਦੇ ਆਪਾਂ ਰੈਡੀ ਕਰਕੇ ਭੇਜੇ ਨੇਗੇ। ਜਿੱਦਾਂ ਕਿ ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈਗਾ, ਜਿਹੜੀਆਂ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਨੇ, ਕੁਝ ਭੈਣਾਂ ਦੇ ਆਰਡਰ ਨੇਗੇ ਜਿਹੜੇ ਚੱਲ ਰਹੇ ਨੇਗੇ ਆਪਣੇ, ਤੇ ਜਿਹੜੀਆਂ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਨੇ ਤਾਂ ਆਪਣਾ ਜਲਦੀ ਜਲਦੀ ਆਰਡਰ ਦੇ ਦਿਓ ਤਾਂ ਕਿ ਤੁਹਾਨੂੰ ਟਾਈਮ ਸਿਰ ਨੇਗੇ ਜਿਹੜੇ ਸੂਟ ਮਿਲ ਸਕਣ। ਬਿਲਕੁਲ ਟਾਈਮ ਤੇ ਆ ਕੇ ਆਰਡਰ ਨਾ ਦਿਆ ਕਰੋ ਵੀ ਸਾਡੇ ਇਸ ਤਰ੍ਹਾਂ ਦੇ ਸੂਟ ਤਿਆਰ ਕਰ ਦਿਓ, ਕਿਉਂਕਿ ਐਟ ਏ ਟਾਈਮ ਕੋਈ ਵੀ ਹਨਾ ਆਪਾਂ ਬੁਕਿੰਗ ਨਹੀਂ ਕਰਦੇ ਹੈਗੇ। ਜਿਹੜਾ ਕੋਈ ਪਹਿਲਾਂ ਹਨਾ ਰੈਡੀ ਕਰਵਾਉਣ ਲਈ ਸੂਟ ਦਊਗਾ ਵੀ ਸਾਡਾ ਇਸ ਤਰ੍ਹਾਂ ਦਾ ਵਰਕ ਕਰ ਦਿਓ ਤੇ ਨਾਲ ਦੀ ਨਾਲ ਹਾਫ ਪੇਮੈਂਟ ਕਰੋਗੇ ਤਾਂ ਤੁਹਾਡੇ ਸੂਟ ਨੇਗੇ ਜਿਹੜੇ ਆਪਾਂ ਰੈਡੀ ਕਰਵਾਵਾਂਗੇ, ਠੀਕ ਹੈ ਜੀ। ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਪਸੰਦ ਆਉਂਦਾ ਤੁਹਾਨੂੰ ਤਾਂ 1200 ਸਿਰਫ ਇਹਨਾਂ ਦਾ ਪ੍ਰਾਈਸ ਹੈਗਾ ਵਿਦਆਊਟ ਦੁਪੱਟਾ। ਜੇ ਤੁਸੀਂ ਦੁਪੱਟਾ ਲਓਗੇ ਤਾਂ ਉਹਦੇ ਐਕਸਟਰਾ ਚਾਰਜਿਸ ਹੋਣਗੇ। ਕੋਈ ਵੀ ਮਤਲਬ ਇਦਾਂ ਨਹੀਂ ਹੈਗਾ ਵੀ ਵਿੱਚ ਇਨਕਲੂਡ ਨੇਗੇ। ਵੀਡੀਓ ਹੈ ਜਿਹੜੀ ਧਿਆਨ ਨਾਲ ਸੁਣਿਆ ਕਰੋ ਐਂਡ ਤੱਕ। ਪ੍ਰਾਈਸ ਹਰ ਇੱਕ ਸੂਟ ਦਾ ਨਾਲ ਹੁੰਦੇ ਮੈਂਸ਼ਨ ਕੀਤਾ ਹੋਇਆ ਹੈਗਾ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਜਰੂਰ ਕਰਿਆ ਕਰੋ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇਗੇ, ਪਾਰਟੀ ਵੇਅਰ ਸੂਟਸ ਵੀ ਮਤਲਬ ਜਿਹੜੇ ਆਰਡਰ ਨੇਗੇ ਚੱਲ ਰਹੇ ਨੇਗੇ। ਜਦੋਂ ਰੈਡੀ ਹੋ ਕੇ ਆ ਗਏ ਪ੍ਰੋਪਰ ਹਨਾ, ਸਟਿਚਿੰਗ ਹੋ ਗਏ, ਫਿਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਤੁਸੀਂ ਉਹ ਵਾਲੇ ਡਿਜ਼ਾਈਨ ਵੀ ਰੈਡੀ ਕਰਾ ਸਕਦੇ ਹੋ ਜਿਹੜੇ ਕਸਟਮਰਾਂ ਦੇ ਚੱਲ ਰਹੇ ਨੇਗੇ। ਤੁਸੀਂ ਆਪਣੇ ਮਤਲਬ ਅਕੋਰਡਿੰਗ ਵੀ ਜਿਹੜਾ ਤੁਹਾਨੂੰ ਆਪਣੀ ਚੁਆਇਸ ਅਕੋਰਡਿੰਗ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈਗਾ ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਕੱਲ੍ਹ ਨੂੰ ਲੈ ਕੇ ਆਵਾਂਗੇ ਜੀ ਆਪਾਂ ਇੱਕ ਨਵੀਂ ਵੀਡੀਓ। ਸੋਹਣੇ ਸੋਹਣੇ ਸੂਟ ਇਦਾਂ ਹੀ ਲੈ ਕੇ ਆਉਂਦੇ ਰਹਾਂਗੇ ਡੇਲੀ ਵੀਡੀਓ ਹਨਾ। ਜਰੂਰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਜੇ ਤੁਸੀਂ ਹਨਾ ਮਤਲਬ ਮੈਨੂੰ ਇੰਸਟਾਗ੍ਰਾਮ ਪੇਜ ਤੋਂ ਦੇਖਦੇ ਹੋ ਤਾਂ ਮੇਰੇ ਪੇਜ ਨੂੰ ਜਰੂਰ ਵੱਧ ਤੋਂ ਵੱਧ ਫੋਲੋ ਕਰਿਓ। ਜਿੰਨੀ ਸਪੋਰਟ ਤੁਸੀਂ ਮੇਰੀ YouTube ਤੇ ਕੀਤੀ ਹੈਗੀ, ਉਨੀ ਹੀ ਸਪੋਰਟ ਮੇਰੀ ਇੰਸਟਾਗ੍ਰਾਮ ਤੇ ਕਰਿਓ। ਕੱਲ੍ਹ ਨੂੰ ਲੈ ਕੇ ਆਵਾਂਗੇ ਜੀ ਆਪਾਂ ਸੋਹਣੇ ਸੋਹਣੇ ਸੂਟ, ਫਿਰ ਠੀਕ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਰਹਾਂਗੇ। ਰੱਖੜੀਆਂ ਤੱਕ ਕਿਸੇ ਵੀ ਭੈਣ ਨੂੰ ਚਾਹੀਦੇ ਹੋਏ ਤਾਂ ਵੀਡੀਓ ਹਨਾ ਡੇਲੀ ਦੇਖਦੇ ਰਹੋ, ਡੇਲੀ ਅਪਡੇਟ ਦਿੰਦੇ ਰਹਾਂਗੇ ਸਾਰੀਆਂ। ਹੁਣ ਰੱਖੜੀ ਤੱਕ, 9 ਅਗਸਤ ਦੀ ਰੱਖੜੀ ਆ, 8 ਅਗਸਤ ਤੱਕ ਜਿਹੜੇ ਸਾਰੇ ਨੇਗੇ ਠੀਕ ਪ੍ਰਾਈਸ ਤੱਕ ਸੂਟ ਆਉਣਗੇ, ਡਿਸਕਾਊਂਟ ਤੇ ਆਉਣਗੇ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।